ਸ਼ੁਰੂਆਤ ਭੁੱਲਰ ਤੋਂ। ਦੇਖੋ, ਮੈਂ ਇੱਕ ਦੋ ਮੀਡੀਆ ਰਿਪੋਰਟਸ ਤੁਹਾਡੇ ਨਾਲ ਕੋਟ ਕਰਨੀਆਂ ਚਾਹੁੰਦਾ ਵਾਂ। ਸਾਰੀਆਂ ਹੀ ਨੈਸ਼ਨਲ ਨਿਊਜ਼ ਪੇਪਰਾਂ 'ਚ ਛਪੀਆਂ ਨੇ, ਜ਼ਿੰਮੇਵਾਰ ਨਿਊਜ਼ ਪੇਪਰ ਨੇ। ਮੈਂ ਉਹ ਕੋਟ ਕਰਕੇ ਅੱਗੇ ਤੁਰਾਂਗਾ ਤੇ ਉਮੀਦ ਕਰਦਾ ਕਿ ਤੁਸੀਂ ਇਸ ਸਫ਼ਰ ਦੇ ਵਿੱਚ ਸਨੇਹ ਤੇ ਸਾਥ ਬਖਸ਼ੋਗੇ। ਇੱਕ ਅਖਬਾਰ ਲਿਖਦਾ ਹੈ ਕਿ ਡੀਆਈਜੀ ਭੁੱਲਰ ਦੀ 100 ਕਰੋੜ ਤੋਂ ਵਧੇਰੇ ਦੀ ਪ੍ਰਾਪਰਟੀ ਦਾ ਖੁਲਾਸਾ ਹੋਇਆ ਹੈ। ਠੀਕ ਹੈ ਜੀ, 50 ਅਚਲ ਤੇ ਬੇਨਾਮੀ ਪ੍ਰਾਪਰਟੀਆਂ ਦੇ ਦਸਤਾਵੇਜ਼ ਮਿਲੇ ਨੇ, 7.5 ਕਰੋੜ ਦੀ ਨਗਦੀ ਹੈ, 2.5 ਕਿਲੋ ਸੋਨਾ ਤੇ ਗਹਿਣੇ, 26 ਲਗਜ਼ਰੀ ਘੜੀਆਂ ਜੀ। ਠੀਕ ਹੈ ਜੀ, ਮਤਲਬ ਕਿ ਬਹੁਤ ਵੱਡੀ ਰਿਕਵਰੀ ਹੋ ਗਈ ਤੇ ਬਹੁਤ ਵੱਡਾ ਮੀਡੀਆ ਦਾ ਖੁਲਾਸਾ ਹੋ ਗਿਆ। ਮੈਂ ਇਸ ਤੋਂ ਬਾਅਦ ਇੱਕ ਹੋਰ ਤੁਹਾਡੇ ਨਾਲ ਮੀਡੀਆ ਰਿਪੋਰਟ ਸਾਂਝੀ ਕਰਨੀ ਚਾਹਾਂਗਾ। ਇਹਦੇ ਵਿੱਚ ਇਹਨਾਂ ਨੇ ਕਿਹਾ ਕਿ 22 ਘੰਟੇ ਦੀ ਰੇਡ ਦੇ ਵਿੱਚ ਡੀਆਈਜੀ ਦੀ ਦੁਬਈ, ਕੈਨੇਡਾ ਸਮੇਤ 71 ਥਾਂ ਤੇ ਪ੍ਰਾਪਰਟੀ ਹੋਣ ਦਾ ਖੁਲਾਸਾ ਹੋਇਆ, 71, ਤੇ 2.5 ਕਿਲੋ ਸੋਨਾ ਬਰਾਮਦ ਹੋਇਆ। ਦੇਖੋ, ਹੁਣ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਆਪਾਂ ਕਹਿ ਲਓ ਕਿ ਕੰਟਰਾਡਿਕਸ਼ਨ ਨਜ਼ਰ ਆ ਰਹੀ ਹੈ। ਦੋ ਮੀਡੀਆ ਰਿਪੋਰਟਾਂ ਆਪਾਂ ਲੈ ਕੇ ਚੱਲੀਏ ਤਾਂ ਇੱਕ 50 ਪ੍ਰਾਪਰਟੀਆਂ ਦੀ ਗੱਲ ਕਰਦੀ ਹੈ ਉਹ, ਪਰ ਜਿਵੇਂ ਕਹਿ ਲਈਏ ਕਿ ਬੇਨਾਮੀ ਤੇ ਅਚਲ ਦੋ ਤਰ੍ਹਾਂ ਦੀ। ਅਚਲ ਹੁੰਦੀ ਹੈ ਜਿਹੜੀ ਚੱਲ ਨਹੀਂ ਸਕਦੀ। ਅਚਲ ਮਤਲਬ ਕਿ ਜਿੱਦਾਂ ਇੱਕ ਕਾਰ ਹੈ, ਉਹ ਚੱਲ ਹੋ ਗਈ, ਤੇ ਜਿਹੜਾ ਘਰ ਆ ਉਹ ਅਚਲ ਹੋ ਗਿਆ, ਉਹ ਚੱਲ ਨਹੀਂ ਸਕਦੀ। ਠੀਕ ਹੈ ਨਾ ਜੀ? ਤਾਂ ਟੋਟਲ ਦੂਜੀ ਜਿਹੜੀ ਮੀਡੀਆ ਰਿਪੋਰਟ ਹੈ, ਉਹ 71 ਪ੍ਰਾਪਰਟੀਆਂ ਦੀ ਗੱਲ ਕਰ ਰਹੀ ਹੈ। ਹੁਣ ਸਾਨੂੰ ਨਹੀਂ ਪਤਾ 40, 50, 71 ਹੈ, 70 ਹੈ, 71 72 ਕੰਮ ਕੀ ਹੈ। ਭੁੱਲਰ ਦਾ ਕਸਟਡੀ ਦੇ ਵਿੱਚੋਂ ਇੱਕ ਬਿਆਨ ਆਉਂਦਾ ਹੈ ਕਿ ਮੇਰੇ ਨਾਲ ਜੋ ਵੀ ਹੋਇਆ, ਕੋਰਟ ਉਹਦਾ ਇਨਸਾਫ ਕਰੇਗਾ ਜੀ। ਠੀਕ ਹੈ ਜੀ, ਮੈਂ ਸਹੀ ਹਾਂ, ਜਿਵੇਂ ਹਰੇਕ ਦੋਸ਼ੀ ਇਹੀ ਹਾਲ ਪਾਰਿਆ ਕਰਦਾ ਹੈ। ਹੁਣ ਦੇਖੋ, ਮੈਂ ਇਸ ਮਾਮਲੇ ਤੇ ਬੜਾ ਸਿੱਧਾ ਤੇ ਸਪਸ਼ਟ ਇੱਕ ਸਵਾਲ ਰੱਖਣਾ ਚਾਹੁੰਦਾ ਮਾਨ ਸਾਹਿਬ ਦੀ ਕਚਹਿਰੀ ਦੇ ਵਿੱਚ। ਕ੍ਰਿਸ਼ਨੂ ਦਲਾਲ ਫੜਿਆ ਗਿਆ ਨਾਲ ਭੁੱਲਰ ਦੇ। ਇੱਕ ਹੋਰ ਮੀਡੀਆ ਰਿਪੋਰਟ ਕਹਿੰਦੀ ਹੈ ਕਿ ਆਨਲਾਈਨ ਸੱਟੇ ਤੇ ਸ਼ਰਾਬ ਠੇਕੇਦਾਰਾਂ ਤੋਂ ਮੰਥਲੀ ਆ ਰਹੀ ਸੀ। ਤਿੰਨ ਲੋਕ, ਯਾਨੀ ਤਿੰਨ ਦਲਾਲ ਸੀਗੇ, ਕ੍ਰਿਸ਼ਨੂ ਤੋਂ ਇਲਾਵਾ ਦੋ ਹੋਰ ਹੋਣਗੇ ਕਿ ਜਿਹੜੇ ਭੁੱਲਰ ਵਾਸਤੇ ਕਲੈਕਸ਼ਨ ਕਰਦੇ ਸੀ। ਮੈਂ ਨਹੀਂ ਕਹਿ ਰਿਹਾ ਸੀ, ਇਹ ਮੀਡੀਆ ਰਿਪੋਰਟਾਂ ਨੇ। ਹੁਣ ਮੇਰਾ ਸਿੱਧਾ ਸਵਾਲ ਆ ਕਿ ਜਾਂ ਤੇ ਪੰਜਾਬ ਸਰਕਾਰ ਇਹਨਾਂ ਮੀਡੀਆ ਰਿਪੋਰਟਾਂ ਤੇ ਮਾਰ ਦੇਵੇ ਕਾਂਟਾ ਕਿ ਅਸੀਂ ਨਹੀਂ ਮੰਨਦੇ ਜੀ, ਇਹ ਝੂਠੀ ਰਿਪੋਰਟਿੰਗ ਹੋ ਰਹੀ ਹੈ, ਔਰ ਸਾਰੇ ਜ਼ਿੰਮੇਵਾਰ ਨੈਸ਼ਨਲ ਨਿਊਜ਼ਪੇਪਰ ਨੇ, ਸਾਰਿਆਂ ਦੀਆਂ ਖਬਰਾਂ ਨਕਾਰੋ ਪ੍ਰੈਸ ਨੋਟ ਜਾਰੀ ਕਰਕੇ। ਤੇ ਜਾਂ ਹੁਣ ਇਮਤਿਹਾਨ ਹੈ ਮਾਨ ਸਰਕਾਰ ਦਾ ਕਿ ਭਾਈ ਇਸ ਇਮਤਿਹਾਨ ਚੋਂ ਹੁਣ ਤੁਸੀਂ ਗੁਜ਼ਰੋ। ਇਮਤਿਹਾਨ ਕਾਹਦਾ ਹੈ? ਤੁਹਾਨੂੰ ਯਾਦ ਹੈ ਇੱਕ ਥਾਰ ਵਾਲੀ ਕਾਂਸਟੇਬਲ ਬੀਬੀ ਫੜੀ ਗਈ ਸੀ, ਆਹ ਨਾਮ ਹੈ ਥਾਰ ਵਾਲੀ ਬੀਬੀ ਰੱਖਿਆ ਸੀ। ਬੜੇ ਸ਼ਬਦ ਆਪਾਂ ਪ੍ਰਚਲਿਤ ਵੀ ਕੀਤੇ, ਇਸ ਗੱਲ ਦਾ ਮਾਣ ਰਹੇਗਾ। ਅੱਜ ਤੁਸੀਂ ਦੇਖੋ ਕਿ ਸੋਸ਼ਲ ਮੀਡੀਆ ਤੇ ਸਭ ਤੋਂ ਵੱਡੀ ਜਿਹੜੀ ਟੈਗਲਾਈਨ ਚੱਲਦੀ ਹੈ ਕਿ ਘੜੀ ਮਹਿੰਗੀ ਹੈ ਪਰ ਉਹਨੇ ਸਮਾਂ ਖਰਾਬ ਨਹੀਂ ਦੱਸਿਆ, ਤਾਂ ਬੇਸਿਕਲੀ ਉਹ ਆਪਾਂ ਹੀ ਇਸ ਤਰ੍ਹਾਂ ਦੀ ਵਿਆਖਿਆ ਕੀਤੀ ਸੀ ਇਸ ਸਾਰੇ ਘਟਨਾਕ੍ਰਮ ਦੀ। ਤਾਂ ਮਤਲਬ ਸ਼ਬਦ ਜੋੜ ਚੱਲ ਜਾਂਦਾ ਹੈ। ਤਾਂ ਥਾਰ ਵਾਲੀ ਬੀਬੀ 17 ਗ੍ਰਾਮ ਪਾਊਡਰ ਦੇ ਨਾਲ ਫੜੀ ਗਈ ਸੀ। 17 ਗ੍ਰਾਮ, 17 ਗ੍ਰਾਮ ਕੋਈ ਕਮਰਸ਼ੀਅਲ ਕੁਆਂਟੀਟੀ ਨਹੀਂ ਹੈ ਸਰ। ਇੱਕ ਬੜੇ ਬਜ਼ੁਰਗ ਪੱਤਰਕਾਰ ਹੈ, ਮੈਂ ਉਹਨਾਂ ਦਾ ਸਨਮਾਨ ਵੀ ਕਰਦਾ, ਉਹ ਇਸ ਨੂੰ ਕਮਰਸ਼ੀਅਲ ਕਹਿ ਰਹੇ ਸਨ। ਤੇ ਐਡੇ ਵੱਡੇ ਬਜ਼ੁਰਗ ਪੱਤਰਕਾਰ ਜੇ ਇਹ ਗੱਲਾਂ ਕਰਦੇ ਨੇ ਤਾਂ ਮੇਰੇ ਖਿਆਲ ਦੇ ਨਾਲ ਸਾਡੇ ਵਰਗੇ ਜਿਹੜੇ ਸਿਖਾਂਦਰੂ ਲੋਕ ਆ, ਉਹਨਾਂ ਨੂੰ ਫਿਰ ਕਰੈਕਸ਼ਨ ਕਰਨ ਲੱਗਿਆਂ ਥੋੜ੍ਹੀ ਝਿਜਕ ਮਹਿਸੂਸ ਹੁੰਦੀ ਹੈ, ਧਿਆਨ ਰੱਖਿਆ ਜਾਵੇ। ਹੁਣ ਗੱਲ ਇਹ ਆ ਕਿ ਬਈ ਥਾਰ ਵਾਲੀ ਬੀਬੀ ਦਾ ਮੁਕੱਦਮਾ ਹੋਇਆ, ਚਲੋ ਜੇ ਉਹਨੇ ਗਲਤੀ ਕੀਤੀ ਆ, ਭੁਗਤ ਰਹੀ ਆ, ਕੋਰਟ ਉਹਨੂੰ ਸਜ਼ਾ ਵੀ ਦੇਵੇ, ਭੁਗਤੇਗੀ, ਠੀਕ ਆ, ਠੀਕ ਹੋ ਗਿਆ। ਪਰ ਤੁਹਾਨੂੰ ਯਾਦ ਹੋਣਾ ਹੈ, ਐਨਡੀ ਤੋਂ ਇਲਾਵਾ ਉਸ ਬੀਬੀ ਦੇ ਖਿਲਾਫ ਇੱਕ ਕੇਸ ਹੋਰ ਖੋਲ੍ਹਿਆ ਗਿਆ ਕਿ ਤੇਰੇ ਕੋਲ ਥਾਰ ਕਿੱਥੋਂ ਆਈ, ਤੇਰੇ ਕੋਲ ਕੋਠੀ ਕਿੱਥੋਂ ਆਈ, ਯਾਨੀ ਅਸੈਸਮੈਂਟ ਲਾ ਕੇ ਮੁਕੱਦਮਾ ਦਰਜ ਕੀਤਾ ਗਿਆ ਕਿ ਆਮਦਨ ਤੋਂ ਵੱਧ ਜਾਇਦਾਦ ਇਕੱਤਰ ਕੀਤੀ ਗਈ ਹੈ। ਕੀ ਪੰਜਾਬ ਸਰਕਾਰ ਹੁਣ ਭੁੱਲਰ ਦੇ ਖਿਲਾਫ ਅੱਡ ਤੋਂ ਮੁਕੱਦਮਾ ਦਰਜ ਕਰਕੇ ਇਹ ਸਾਫ਼ ਕਰੇਗੀ ਕਿ ਜਿੰਨੀ ਆਮਦਨ ਸੀ ਦੌਰਾਨੇ ਨੌਕਰੀ ਜਾਂ ਘਰ ਦੀ ਜਿਹੜੀ ਜਾਇਦਾਦ ਜੱਦੀ ਹੁੰਦੀ ਆ ਆਪਣੀ, ਉਹ ਸਾਰੀ ਇਨਕਮ ਮਿਲਾ ਕੇ ਕੀ ਅਸਾਸੇ ਉਹਦੇ ਮੁਤਾਬਕ ਨੇ? ਉਸ ਅਸੈਸਮੈਂਟ ਨੂੰ ਜ਼ਰੂਰ ਜਨਤਕ ਕੀਤਾ ਜਾਣਾ ਚਾਹੀਦਾ, ਕਿਉਂਕਿ ਦਾਅਵਾ ਤੇ ਦੁਬਈ, ਕੈਨੇਡਾ ਤੱਕ ਆ। ਦਾਅਵਾ ਤੇ ਕਲੈਕਸ਼ਨ ਦਾ ਬਹੁਤ ਵੱਡਾ ਹਿੱਸਾ। ਸ਼ਰਾਬ ਵੀ ਬੜੀ ਮਹਿੰਗੀ ਫੜੀ ਗਈ ਆ ਫਾਰਮ ਹਾਊਸ ਤੋਂ, ਸਮਰਾਲਾ ਫਾਰਮ ਹਾਊਸ। ਸਮਰਾਲੇ ਦੇ ਵਿੱਚ ਬਹੁਤ ਵੱਡੇ ਵੱਡੇ ਲੋਕਾਂ ਦੇ ਫਾਰਮ ਹਾਊਸ ਹੈ ਸਰ। ਇਹਨਾਂ ਫਾਰਮ ਹਾਊਸਾਂ ਵਾਲਿਆਂ ਦੀ ਵੀ ਇੱਕ ਕੁੰਡਲੀ ਕਿਤੇ ਤੇ ਫੋਲਣ ਤੇ ਠੀਕ ਰਹੇਗਾ ਕਿ ਕਿਹਦੇ ਕਿਹਦੇ ਆ, ਕੌਣ ਕੌਣ ਮਹਿਫਲਾਂ ਰੰਗੀਨ ਕਰਦੇ ਆ, ਰਾਤਾਂ ਰੰਗੀਨ ਕਰਦੇ ਆ। ਬਹੁਤ ਬਹੁਤ ਵੱਡੀ ਜਾਂਚ ਹੋ ਸਕਦੀ ਹੈ ਇਸ ਮਾਮਲੇ ਦੇ ਵਿੱਚ। ਖੈਰ, ਹੁਣ ਦੂਜੀ ਚੀਜ਼ ਕਿ ਪੂਰੀ ਪੁਲਿਸ ਫੋਰਸ ਦੇ ਵਿੱਚ ਕੀ ਇਸ ਤਰ੍ਹਾਂ ਦਾ ਸੱਟੇਬਾਜ਼ੀ ਤੋਂ, ਸ਼ਰਾਬ ਦੇ ਠੇਕੇਦਾਰਾਂ ਤੋਂ, ਬਿਲਡਰਸ ਤੋਂ ਜਾਂ ਹੋਰ ਹੋਰ ਵਸੀਲਿਆਂ ਸਾਧਨਾਂ ਤੋਂ ਇਹ ਜਿਹੜੀ ਆਰਗੇਨਾਈਜ਼ਡ ਤਰੀਕੇ ਦੇ ਨਾਲ ਦਲਾਲਾਂ ਦੇ ਜ਼ਰੀਏ ਉਗਰਾਹੀ ਕੀਤੀ ਜਾਂਦੀ ਹੈ, ਕੀ ਇੰਟਰਨਲੀ, ਅੰਦਰੂਨੀ ਤੌਰ ਤੇ ਖੁਫੀਆ ਰਿਪੋਰਟ ਤਿਆਰ ਕਰਵਾਏਗੀ ਸਰਕਾਰ? ਨਹੀਂ ਤਾਂ ਤੁਹਾਡੀ ਜ਼ੀਰੋ ਟੋਲਰੈਂਸ ਜ਼ੀਰੋ ਹੋ ਜਾਣੀ ਜੇ। ਨਹੀਂ ਤੇ ਤੁਹਾਡੇ ਜਿਹੜੇ ਦਾਅਵੇ ਵਾਅਦੇ ਉਹ ਸਾਰੇ ਮਿੱਟੀ ਹੋ ਜਾਣੇ ਜੇ, ਪਸ਼ੂ ਖੇਹ ਹੋ ਜਾਣੇ ਜੇ। ਇਹ ਤੁਹਾਨੂੰ ਕਰਨਾ ਪਏਗਾ। ਹੁਣ ਦੇਖਦੇ ਹਾਂ, let's see ਕਿ ਵਿਜੀਲੈਂਸ ਅੱਡ ਤੋਂ ਮੁਕੱਦਮਾ ਦਰਜ ਕਰਦੀ ਹੈ ਕਿ ਨਹੀਂ। ਸ਼ੁਰੂਆਤ ਭੁੱਲਰ ਤੋਂ। ਦੇਖੋ, ਮੈਂ ਇੱਕ ਦੋ ਮੀਡੀਆ ਰਿਪੋਰਟਸ ਤੁਹਾਡੇ ਨਾਲ ਕੋਟ ਕਰਨੀਆਂ ਚਾਹੁੰਦਾ ਵਾਂ। ਸਾਰੀਆਂ ਹੀ ਨੈਸ਼ਨਲ ਨਿਊਜ਼ ਪੇਪਰਾਂ 'ਚ ਛਪੀਆਂ ਨੇ, ਜ਼ਿੰਮੇਵਾਰ ਨਿਊਜ਼ ਪੇਪਰ ਨੇ। ਮੈਂ ਉਹ ਕੋਟ ਕਰਕੇ ਅੱਗੇ ਤੁਰਾਂਗਾ ਤੇ ਉਮੀਦ ਕਰਦਾ ਕਿ ਤੁਸੀਂ ਇਸ ਸਫ਼ਰ ਦੇ ਵਿੱਚ ਸਨੇਹ ਤੇ ਸਾਥ ਬਖਸ਼ੋਗੇ। ਇੱਕ ਅਖਬਾਰ ਲਿਖਦਾ ਹੈ ਕਿ ਡੀਆਈਜੀ ਭੁੱਲਰ ਦੀ 100 ਕਰੋੜ ਤੋਂ ਵਧੇਰੇ ਦੀ ਪ੍ਰਾਪਰਟੀ ਦਾ ਖੁਲਾਸਾ ਹੋਇਆ ਹੈ। ਠੀਕ ਹੈ ਜੀ, 50 ਅਚਲ ਤੇ ਬੇਨਾਮੀ ਪ੍ਰਾਪਰਟੀਆਂ ਦੇ ਦਸਤਾਵੇਜ਼ ਮਿਲੇ ਨੇ, 7.5 ਕਰੋੜ ਦੀ ਨਗਦੀ ਹੈ, 2.5 ਕਿਲੋ ਸੋਨਾ ਤੇ ਗਹਿਣੇ, 26 ਲਗਜ਼ਰੀ ਘੜੀਆਂ ਜੀ। ਠੀਕ ਹੈ ਜੀ, ਮਤਲਬ ਕਿ ਬਹੁਤ ਵੱਡੀ ਰਿਕਵਰੀ ਹੋ ਗਈ ਤੇ ਬਹੁਤ ਵੱਡਾ ਮੀਡੀਆ ਦਾ ਖੁਲਾਸਾ ਹੋ ਗਿਆ। ਮੈਂ ਇਸ ਤੋਂ ਬਾਅਦ ਇੱਕ ਹੋਰ ਤੁਹਾਡੇ ਨਾਲ ਮੀਡੀਆ ਰਿਪੋਰਟ ਸਾਂਝੀ ਕਰਨੀ ਚਾਹਾਂਗਾ। ਇਹਦੇ ਵਿੱਚ ਇਹਨਾਂ ਨੇ ਕਿਹਾ ਕਿ 22 ਘੰਟੇ ਦੀ ਰੇਡ ਦੇ ਵਿੱਚ ਡੀਆਈਜੀ ਦੀ ਦੁਬਈ, ਕੈਨੇਡਾ ਸਮੇਤ 71 ਥਾਂ ਤੇ ਪ੍ਰਾਪਰਟੀ ਹੋਣ ਦਾ ਖੁਲਾਸਾ ਹੋਇਆ, 71, ਤੇ 2.5 ਕਿਲੋ ਸੋਨਾ ਬਰਾਮਦ ਹੋਇਆ। ਦੇਖੋ, ਹੁਣ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਆਪਾਂ ਕਹਿ ਲਓ ਕਿ ਕੰਟਰਾਡਿਕਸ਼ਨ ਨਜ਼ਰ ਆ ਰਹੀ ਹੈ। ਦੋ ਮੀਡੀਆ ਰਿਪੋਰਟਾਂ ਆਪਾਂ ਲੈ ਕੇ ਚੱਲੀਏ ਤਾਂ ਇੱਕ 50 ਪ੍ਰਾਪਰਟੀਆਂ ਦੀ ਗੱਲ ਕਰਦੀ ਹੈ।